ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਦੇਸ਼ ਭਰ ਦੇ ਵਿੱਚ ਫੈਲੀ ਇੱਕ ਵਿਸ਼ਾਲ ਤੂਫਾਨ ਪ੍ਰਣਾਲੀ ਨੇ ਤੇਜ਼ ਹਵਾਵਾਂ ਪੈਦਾ ਕਰ ਦਿੱਤੀਆਂ ਨੇ, ਜਿਸ ਨੇ ਘਾਤਕ ਧੂੜ ਭਰੇ ਤੂਫਾਨ ਨੂੰ ਵੀ ਜਨਮ ਦੇ ਦਿੱਤਾ ਹੈ। ਕੈਨੇਡੀਅਨ ਸਰਹੱਦ ਤੋਂ ਟੈਕਸਾਸ ਤੱਕ 80 ਪ੍ਰਤੀ ਮੀਲ ਘੰਟਾ ਯਾਨੀ ਕਿ 130 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਵਾਲੀਆਂ ਹਵਾਵਾਂ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜੋ ਕਿ ਠੰਡੇ ਉੱਤਰੀ ਖੇਤਰਾਂ ਦੇ ਵਿੱਚ ਬਰਫੀਲੇ ਮੌਸਮ ਅਤੇ ਗਰਮ ਸੁੱਕੇ ਖੇਤਰਾਂ ਦੇ ਵਿੱਚ ਜੰਗਲੀ ਅੱਗਾਂ ਦੇ ਖਤਰੇ ਨੂੰ ਹੁਣ ਵਧਾ ਸਕਦੀਆਂ ਨੇ। America ਦੇ ਵਿੱਚ ਭਿਆਨਕ ਤੂਫਾਨ ਆਇਆ ਹੈ, ਜਿਸ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਤੂਫਾਨ ਦਾ ਖਤਰਾ ਸੰਯੁਕਤ ਰਾਜ ਦੇ ਕੁਝ ਹਿੱਸਿਆਂ ਦੇ ਵਿੱਚ ਘਾਤਕ ਅਤੇ ਵਿਨਾਸ਼ਕਾਰੀ ਵੀ ਸਾਬਤ ਹੋਇਆ ਹੈ। ਸ਼ਨੀਵਾਰ ਨੂੰ ਮਿਸਿਸਿਪੀ ਵੈਲੀ ਅਤੇ ਡੀਪ ਸਾਊਥ ਦੇ ਵਿੱਚ ਤੇਜ਼ ਤੂਫਾਨ ਆਇਆ, ਜਿਸ ਦੇ ਨਾਲ ਘੱਟੋ-ਘੱਟ 27 ਲੋਕ ਮਾਰੇ ਗਏ ਅਤੇ ਕਈ ਘਰ ਤਬਾਹ ਹੋ ਗਏ। ਮਿਸੋਰੀ, ਅਰਕਨਸਸ, ਟੈਕਸਾਸ ਅਤੇ ਓਕਲਾਹਾਮਾ ਸਭ ਤੋਂ ਵੱਧ ਪ੍ਰਭਾਵਿਤ ਰਾਜ ਹੋਏ ਨੇ। ਅਧਿਕਾਰੀਆਂ ਨੇ ਦੱਸਿਆ ਕਿ ਸ਼ਨੀਵਾਰ ਸਵੇਰ ਤੱਕ ਸਭ ਤੋਂ ਵੱਧ ਮੌਤਾਂ ਮਿਸੋਰੀ ਦੇ ਵਿੱਚ ਹੋਈਆਂ, ਜਿੱਥੇ ਤੂਫਾਨ ਨੇ ਰਾਤ ਭਰ ਤਬਾਹੀ ਮਚਾਈ ਅਤੇ ਘੱਟੋ-ਘੱਟ 12 ਲੋਕਾਂ ਦੀ ਮੌਤ ਹੋ ਗਈ। ਮਿਸੋਰੀ ਸਟੇਟ ਹਾਈਵੇ ਪੈਟਰੋਲ ਨੇ ਇਹ ਵੀ ਕਿਹਾ ਹੈ ਕਿ ਕਈ ਲੋਕ ਜ਼ਖਮੀ ਵੀ ਹੋਏ ਨੇ। ਬਟਲਰ ਕਾਉਂਟੀ ਕੋਰਨਰ ਜਿਮ ਅਕਰਸ ਨੇ ਕਿਹਾ ਹੈ ਕਿ ਬਚਾਅ ਕਰਮਚਾਰੀਆਂ ਨੇ ਘਰ ਦੇ ਵਿੱਚ ਇੱਕ ਔਰਤ ਨੂੰ ਬਚਾਇਆ। ਅਧਿਕਾਰੀਆਂ ਨੇ ਸ਼ਨੀਵਾਰ ਨੂੰ ਇਹ ਵੀ ਦੱਸਿਆ ਕਿ ਇੰਡੀਪੈਂਡੈਂਸ ਕਾਉਂਟੀ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ। ਤੂਫਾਨ ਰਾਤ ਭਰ ਰਾਜ ਦੇ ਵਿੱਚੋਂ ਲੰਘਿਆ ਤੇ 8 ਕਾਉਂਟੀ ਦੇ ਵਿੱਚੋਂ 29 ਹੋਰ ਜ਼ਖਮੀ ਪਾਏ ਗਏ। ਗਵਰਨਰ ਸਾਰਾ ਹਕਾਬੀ ਸੈਂਡਰਸ ਨੇ ਟਵੀਟਰ ਉੱਤੇ ਕਿਹਾ ਕਿ ਸਾਡੀਆਂ ਟੀਮਾਂ ਬੀਤੀ ਰਾਤ ਦੇ ਤੂਫਾਨ ਕਾਰਨ ਹੋਏ ਨੁਕਸਾਨ ਦਾ ਸਰਵੇਖਣ ਕਰ ਰਹੀਆਂ ਨੇ। ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਸਾਡੇ ਆਫਤ ਫੰਡ ਵਿੱਚੋਂ 2.5 ਲੱਖ ਡਾਲਰ ਜਾਰੀ ਕੀਤੇ ਗਏ ਨੇ। ਸ਼ੁੱਕਰਵਾਰ ਨੂੰ ਅਧਿਕਾਰੀਆਂ ਨੇ ਵੀ ਦੱਸਿਆ ਕਿ ਟੈਕਸਾਸ ਪੈਨਹੈਂਡਲ ਦੇ ਵਿੱਚ ਅਮਰੀਲੋ ਦੇ ਵਿੱਚ ਧੂੜ ਭਰੇ ਤੂਫਾਨ ਦੌਰਾਨ ਕਾਰ ਹਾਦਸਿਆਂ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ। ਦੇਸ਼ ਭਰ ਦੇ ਵਿੱਚ ਫੈਲੀ ਇੱਕ ਵਿਸ਼ਾਲ ਤੂਫਾਨ ਪ੍ਰਣਾਲੀ ਨੇ ਤੇਜ਼ ਹਵਾਵਾਂ ਪੈਦਾ ਕੀਤੀਆਂ, ਜਿਸ ਨੇ ਘਾਤਕ ਧੂੜ ਭਰੇ ਤੂਫਾਨ ਨੂੰ ਵੀ ਜਨਮ ਦਿੱਤਾ। ਕੈਨੇਡੀਅਨ ਸਰਹੱਦ ਤੋਂ ਟੈਕਸਾਸ ਤੱਕ 80 ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਵਾਲੀਆਂ ਹਵਾਵਾਂ ਦੀ ਸੰਭਾਵਨਾ ਹੈ, ਜੋ ਕਿ ਠੰਡੇ ਉੱਤਰੀ ਖੇਤਰਾਂ ਦੇ ਵਿੱਚ ਬਰਫੀਲੇ ਮੌਸਮ ਅਤੇ ਗਰਮ ਸੁੱਕੇ ਖੇਤਰਾਂ ਦੇ ਵਿੱਚ ਜੰਗਲੀ ਅੱਗ ਦੇ ਖੇਤਰ ਨੂੰ ਵਧਾ ਸਕਦਾ ਹੈ। ਇਸ ਦੇ ਨਾਲ ਹੀ ਦੇਸ਼ ਭਰ ਦੇ 10 ਕਰੋੜ ਲੋਕ ਪ੍ਰਭਾਵਿਤ ਹੋ ਸਕਦੇ ਨੇ। ਸਟੇਟ ਹਾਈਵੇ ਪੈਟਰੋਲ ਨੇ ਦੱਸਿਆ ਕਿ ਹਵਾਵਾਂ ਇੰਨੀਆਂ ਤੇਜ਼ ਸਨ ਕਿ ਉਹਨਾਂ ਨੇ ਕਈ ਟਰੈਕਟਰ ਟਰਾਲੀਆਂ ਨੂੰ ਪਲਟ ਦਿੱਤਾ। ਹਾਲਾਂਕਿ ਮਾਹਰਾਂ ਦਾ ਕਹਿਣਾ ਹੈ ਕਿ ਮਾਰਚ ਦੇ ਵਿੱਚ ਮੌਸਮ ਦੇ ਅਜਿਹੇ ਚਰਮ ਨੂੰ ਦੇਖਣਾ ਅਸਧਾਰਨ ਨਹੀਂ ਹੈ। ਤੂਫਾਨ ਦੀ ਭਵਿੱਖਬਾਣੀ ਕੇਂਦਰ ਨੇ ਕਿਹਾ ਹੈ ਕਿ ਤੇਜ਼ ਗਤੀ ਵਾਲਾ ਤੂਫਾਨ ਅਤੇ ਗੜੇ ਪੈ ਸਕਦੇ ਨੇ, ਪਰ ਸਭ ਤੋਂ ਵੱਡਾ ਖਤਰਾ ਤੂਫਾਨ ਸ਼ਕਤੀਸ਼ਾਲੀ ਸਿੱਧੀਆਂ ਹਵਾਵਾਂ ਤੋਂ ਹੈ। ਜ਼ਿਕਰਯੋਗ ਹੈ ਕਿ ਮੌਸਮ ਵਿਭਾਗ ਕੇਂਦਰ ਨੇ ਕਿਹਾ ਕਿ America ਦੇ ਕਈ ਸ਼ਹਿਰਾਂ ਦੇ ਵਿੱਚ ਤੇਜ਼ ਗਤੀ ਵਾਲਾ ਤੂਫਾਨ ਆਉਣ ਦੇ ਨਾਲ-ਨਾਲ ਗੜੇਮਾਰੀ ਵੀ ਹੋ ਸਕਦੀ ਹੈ, ਪਰ ਸਭ ਤੋਂ ਵੱਡਾ ਖਤਰਾ ਤੂਫਾਨ ਦੀਆਂ ਸ਼ਕਤੀਸ਼ਾਲੀ ਸਿੱਧੀਆਂ ਹਵਾਵਾਂ ਤੋਂ ਹੈ, ਜੋ ਕਿ 100 ਮੀਲ ਪ੍ਰਤੀ ਘੰਟਾ ਤੱਕ ਹੋ ਸਕਦਾ ਹੈ। ਤੇਜ਼ ਹਵਾਵਾਂ ਨੇ ਟੈਕਸਾਸ, ਓਕਲਾਹੋਮਾ, ਅਰਕਸਾਸ ਅਤੇ ਨਾਲ ਹੀ ਮਿਸੋਰੀ, ਇਲੀਨੋਇਸ ਅਤੇ ਇੰਡੀਆਨਾ ਦੇ ਵਿੱਚ 260,000 ਤੋਂ ਵੱਧ ਘਰਾਂ ਤੇ ਕਾਰੋਬਾਰਾਂ ਦੀ ਬਿਜਲੀ ਵੀ ਗੁੱਲ ਕਰ ਦਿੱਤੀ ਹੈ। ਰਾਸ਼ਟਰੀ ਮੌਸਮ ਸੇਵਾ ਨੇ ਸ਼ਨੀਵਾਰ ਤੜਕੇ ਪੱਛਮੀ ਮਿਨੀਸੋਟਾ ਦੇ ਪੂਰਬੀ ਦੱਖਣੀ ਡਕੋਟਾ ਦੇ ਕੁਝ ਹਿੱਸਿਆਂ ਦੇ ਲਈ ਬਰਫੀਲੇ ਤੂਫਾਨ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਹੈ। Bureau report, channel Punjabi.